AC ਹੈ, ਅੱਜ ਕੱਲ੍ਹ 30 ਤੇ ਚੱਲੂਗਾ, ਜੂਨ 'ਚ ਜਾ ਕੇ ਇਹ 29 ਤੇ ਹੋਊਗਾ, ਜੁਲਾਈ ਅਗਸਤ ਉਦੋਂ ਇਹ 28 ਤੇ ਹੋਊਗਾ।
28 ਲਾਸਟ ਹੈ।
28 ਲਾਸਟ। ਤੁਸੀਂ ਕਦੇ ਵੀ ਦੇਖੋ, ਸਾਡੇ AC ਕਦੇ ਇਸ ਤੋਂ ਹੇਠ ਆਉਂਦੀ ਨਹੀਂ। ਕਿਉਂਕਿ ਹੁਣ ਕਈ ਕਹਿਣਗੇ ਵੀ ਤੁਸੀਂ AC ਇੰਨਾ ਕਿਉਂ ਚਲਾਉਂਦੇ ਹੋ? ਭਾਈ ਆਫਿਸ ਹੈ, ਬੱਚੇ ਬੈਠੇ ਨੇ, ਕੰਮ ਕਰ ਰਹੇ ਨੇ, ਬਹੁਤ ਸਾਰੇ ਬੱਚੇ ਨੇ ਇੱਥੇ, ਪੜ੍ਹਦਾ ਹੋ ਜੂਗੀ। ਪਰ ਅਸੀਂ ਉਨਾ ਕੁ ਚਲਾਉਂਦੇ ਹਾਂ ਜਿੰਨੇ ਕੁ ਨਾਲ ਕੰਫਰਟ ਰਹੇ। ਵੱਧ ਚਲਾਓਗੇ, ਫਰਿੱਜ ਨੂੰ ਭਰ ਭਰ ਕੇ ਖਾਓਗੇ, ਫਿਰ ਡਾਕਟਰਾਂ ਕੋਲੇ ਪੈਸੇ ਲੁਟਾਈ ਜਾਇਓ। ਇਹ ਤੁਹਾਡੇ ਉਹ ਖਾਣਾ ਦਾਣਾ ਖਰਾਬ ਕਰਕੇ ਤੁਹਾਡਾ ਸੱਤਿਆਨਾਸ਼ ਕਰੂਗਾ। AC ਨੂੰ 25 ਤੇ ਚਲਾਓ, 24 ਤੇ ਚਲਾਓ, 20 ਤੇ ਚਲਾਓ, ਫਿਰ ਥੋੜ੍ਹੇ ਜਿਹੇ ਚਿਰ ਬਾਅਦ ਇਹ ਐ ਮੈਨੂੰ ਵੀ 40 ਕੁ ਸਾਲ ਦਾ ਬੰਦਾ ਕਹਿੰਦਾ ਵੀ ਗੋਡੇ ਜੁੜ ਗਏ।
ਉਹ ਫਿਰ ਤਾਂ ਹੀ ਜੁੜ ਜਾਂਦੇ ਨੇ ਉਹ।
ਫਿਰ ਗੋਡੇ ਜੁੜਦੇ ਨੇ। ਪਾਣੀ ਕੱਢ ਦਿੰਦਾ ਵਿੱਚੋਂ, ਅਗਲਾ ਕਹਿੰਦਾ ਵੀ ਤੇਰਾ ਫਲਾਨਾ ਜੂਸ ਕੱਢ ਦੂੰ। AC ਇਹੋ ਜਿਹੀ ਚੀਜ਼ ਹੈ ਜਿਹੜਾ ਬੰਦੇ ਦਾ ਜੂਸ ਕੱਢਦੀ ਹੈ।
AC juice ਕੱਢ ਦਿੰਦਾ ਬੰਦੇ ਦਾ।
ਤੁਸੀਂ ਬਾਹਰੋਂ ਪਸੀਨੇ ਨਾਲ ਭਿੱਜੇ ਭਿਜਾਏ ਆਓ, ਅੰਦਰ ਆ ਕੇ ਬੈਠੇ ਰਹੋ, ਤੁਹਾਨੂੰ ਹਵਾ ਨਹੀਂ ਲੱਗਣੀ ਚਾਹੀਦੀ, AC ਚੱਲਦਾ ਹੋਵੇ। 2 ਮਿੰਟਾਂ ਦੇਖੋ ਵੀ ਤੁਹਾਡਾ ਪਸੀਨਾ ਸੁੱਕ ਗਿਆ, ਕਿੱਧਰ ਗਿਆ? ਲੈ ਗਿਆ ਚੱਕ ਕੇ। ਪਹਿਲਾਂ ਜਿਹੜਾ ਹੈਗਾ ਸੀ ਉਹ ਚੱਕਿਆ, ਉਸ ਤੋਂ ਬਾਅਦ ਉਹਨੇ ਚਮੜੀ ਚੋਂ ਖਿੱਚਣਾ, ਜਿਵੇਂ ਸਰਿੰਜ ਭਰੀ ਹੁੰਦੀ ਹੈ,
ਐਂ ਖਿੱਚ ਖਿੱਚ ਕੇ ਸੁੱਟਣਾ ਵਾ।
ਖਿੱਚ ਖਿੱਚ ਕੇ ਕਰਦਾ। ਇਸ ਕਰਕੇ ਮਸ਼ੀਨਾਂ ਨੂੰ ਖੇਡ ਨਾ ਸਮਝੋ। ਮਸ਼ੀਨਾਂ ਬਣਾਉਣ ਵਾਲਿਆਂ ਨੇ ਆਪਦੀ ਹੈਸੀਅਤ, ਲੋਕਾਂ ਦੀ ਹੈਸੀਅਤ ਮੁਤਾਬਕ ਬਣਾਈਆਂ ਨੇ, ਉਹ 'ਚ ਫੀਚਰ ਪਾਏ ਨੇ, ਉਹਨਾਂ ਦੀਆਂ ਕੀਮਤਾਂ ਵੀ ਵਧਾਈਆਂ ਨੇ। ਉਹਨਾਂ ਦਾ ਮਤਲਬ ਵੀ ਬਣਦਾ ਕੀਮਤ ਵਧਾਉਣ ਦਾ ਜਦੋਂ ਅਸੀਂ ਉਹ ਚੀਜ਼ ਭਾਲਦੇ ਹਾਂ। ਪਰ ਆਮ ਲੋਕਾਂ ਨੂੰ ਜਿਹੜਾ ਝੁੱਗਾ ਚੌੜਾ ਨਹੀਂ ਕਰਾਉਣਾ ਚਾਹੀਦਾ ਅਤੇ ਕੰਪਨੀਆਂ ਦੇ ਮਗਰ ਨਾ ਪਾਓ ਵੀ ਕਿਹੜੀ ਕੰਪਨੀ ਕਿਹੜੀ ਕੰਪਨੀ, ਉਹਦਾ ਚਾਰਟ ਮੰਗਿਆ ਕਰੋ, ਉਹਨੂੰ ਮਿਲਾਇਆ ਕਰੋ ਵੀ ਲੈ ਵੀ ਭਾਈ ਉੱਥੇ ਤੁਸੀਂ ਦੇਖੋ, ਤੁਹਾਡੇ ਕੋਲੇ ਗੋਦਰੇਜ ਦਾ, ਤੁਹਾਡੇ ਕੋਲ ਡੈਕਨ ਦਾ, ਤੁਹਾਡੇ ਕੋਲ LG ਦਾ ਜਾਂ ਮਿਤਸੂਬਿਸ਼ੀ ਦਾ, ਵੀ ਆਹ ਇੰਨੀ ਬਿਜਲੀ ਲੈ ਕੇ ਇੰਨੇ ਵਾਟ ਸਾਡੇ ਕੱਢਦਾ। ਫੀਚਰਾਂ ਨੂੰ ਛੱਡ ਦਿਓ
ਸਰ, ਇੱਕ ਛੋਟਾ ਜਿਹਾ ਸਵਾਲ ਆ ਮੇਰਾ।
ਜੀ।
ਕਈ ਏਰੀਏ ਦੇ ਵਿੱਚ ਅੱਜ ਵੀ ਬਿਜਲੀ ਦਾ ਜਿਹੜਾ ਹੈ, ਜਿਵੇਂ ਹੁਣ ਆਪਾਂ ਨੂੰ 220 ਚਾਹੀਦੀ ਆ, ਬਿਜਲੀ ਦਾ ਜਿਹੜਾ ਵੋਲਟੇਜ ਆ ਉਹ ਘੱਟ ਹੁੰਦੀ ਹੈ।
ਹਾਂਜੀ,
ਉਹ ਕੀ ਕਰਦੇ ਨੇ, ਬਾਹਰ ਮੀਟਰ ਤੋਂ ਘਰ ਦੀ ਬਿਜਲੀ ਦੇ ਵਿਚਾਲੇ ਇੱਕ ਸਟੈਪਲਾਈਜ਼ਰ ਲਾ ਲੈਂਦੇ ਨੇ।
ਹਾਂ,
ਉਹ ਸਟੈਪਲਾਈਜ਼ਰ ਕਿਵੇਂ ਬਿਜਲੀ ਉਹ ਮੀਟਰ ਦਾ ਗੇੜਾ ਵੱਧ ਦਿੰਦਾ ਹੈ ਕਿ ਮੀਟਰ ਦਾ ਗੇੜਾ ਘੱਟ ਦਿੰਦਾ ਹੈ ਜਾਂ ਨਾਰਮਲ ਰੱਖਦਾ?
ਥੋੜ੍ਹਾ ਵਧਾਊਗਾ, ਵਧੂਗਾ।
ਗੇੜਾ ਵਧਾ ਦਿੰਦਾ ਉਹ।
ਉਹਨੇ ਦੇਖੋ ਕਾਰਨ ਕੀ ਹੈ, ਕੋਈ ਚੀਜ਼ ਨੇ ਆਪਦੇ ਕੋਲ ਤਾਂ ਬਿਜਲੀ ਬਣਾਉਣੀ ਨਹੀਂ, ਉਹਨੇ ਪਿੱਛੋਂ ਖਿੱਚ ਕੇ ਪੂਰੀ ਕਰਨੀ ਹੈ। ਜਿਹੜਾ ਬੰਦਾ, ਜੇ ਤੁਸੀਂ ਘਰੇ ਮਜ਼ਦੂਰ ਲਿਆਂਦਾ, ਜਿਹੜਾ ਤੁਹਾਡੇ ਮਿੱਟੀ ਨੂੰ ਚੱਕ ਕੇ ਬਾਹਰੋਂ ਚੱਕ ਕੇ ਅੰਦਰ ਸਿੱਟ ਰਿਹਾ, ਮਜ਼ਦੂਰੀ ਤਾਂ ਲਊਗਾ ਨਾ। ਜਿਹੜਾ ਸਟੈਬਲਾਈਜ਼ਰ ਹੈ ਜਾਂ ਕੋਈ ਵੀ ਚੀਜ਼ ਲਾਈ ਹੈ, ਉਹ ਮਜ਼ਦੂਰ ਦੇ ਰੂਪ 'ਚ ਆਪਦੀ ਮਜ਼ਦੂਰੀ ਤਾਂ ਲਊ, ਇਹ ਬਿਜਲੀ ਖਾਊ।
ਫਰਿੱਜ ਦੇ ਉੱਤੇ ਸਟੈਪਲਾਈਜ਼ਰ ਲਾਣਾ ਚਾਹੀਦਾ?
ਦੇਖੋ ਮਸ਼ੀਨ, ਪਹਿਲੀ ਗੱਲ ਤਾਂ ਇਹ ਦੇਖੋ ਵੀ ਤੁਹਾਡੇ ਜੇ ਤਾਂ ਵੋਲਟੇਜ 200 ਤੱਕ ਠੀਕ ਰਹਿੰਦੇ ਨੇ, ਘੱਟੋ ਘੱਟ 200। ਹੁਣ ਤਾਂ ਘਰਾਂ 'ਚ ਮੀਟਰ ਲਾ ਲਓ ਯਾਰ, ਸਸਤੇ ਤੋਂ ਸਸਤੇ ਵੋਲਟ ਮੀਟਰ ਪਏ ਨੇ, ਇੰਡੀਕੇਟਰ ਦੇ ਵਿੱਚ ਪਲੱਗ 'ਚ ਲੱਗਣ ਵਾਲੇ ਮੀਟਰ ਆ ਗਏ।
ਜੇ ਵੋਲਟੇਜ ਜ਼ਿਆਦਾ ਨਹੀਂ ਘਟਦੇ, ਫਿਰ ਇਹਨਾਂ ਚੀਜ਼ਾਂ ਨੂੰ ਲਾਉਣ ਦਾ ਕੋਈ ਮਤਲਬ ਨਹੀਂ ਹੈ।
ਫਿਰ ਕੋਈ ਮਤਲਬ ਨਹੀਂ।
ਨਾ।
ਜਿਵੇਂ ਕੰਪਨੀਆਂ ਦਾਅਵੇ ਕਰਦੇ ਨੇ 130 ਤੱਕ ਕੁਝ ਨਹੀਂ ਹੁੰਦਾ, ਇਹਨੂੰ ਸਟੈਬਲਾਈਜ਼ਰ ਲਾਉਣ ਦੀ ਲੋੜ ਨਹੀਂ ਹੈਗੀ, ਜਿਵੇਂ ਫਰਿੱਜ ਦੇ ਉੱਤੇ ਕਹਿੰਦੇ ਨੇ, ਫਿਰ ਲੋੜ ਨਹੀਂ।
ਕੰਪਨੀ ਦਾ ਲਿਖਿਆ ਜ਼ਰੂਰ ਦੇਖੋ ਵੀ ਕੀ ਕੰਪਨੀ ਕਹਿੰਦੀ ਹੈ ਜਾਂ ਇਕੱਲਾ ਡੀਲਰ ਕਹਿੰਦਾ। ਜੇ ਦੁਕਾਨਦਾਰ ਕਹਿੰਦਾ, ਫਿਰ ਮੰਨਣ ਦੀ ਲੋੜ ਨਹੀਂ।
ਫਿਰ ਮੰਨਣ ਦੀ ਲੋੜ ਨਹੀਂ। ਜੇ ਕੰਪਨੀ ਕਹਿੰਦੀ ਹੈ, ਫਿਰ ਆਪਾਂ ਦਾਅਵਾ ਕਰ ਸਕਦੇ।
ਰਿਟਨ ਚ ਆਵੇ, ਲਿਖਤੀ ਤੌਰ ਤੇ ਆਵੇ ਵੀ ਇੰਨੇ ਵੋਲਟ ਤੱਕ ਚੱਲੂਗਾ, ਫਿਰ ਕੋਈ ਪਰਵਾਹ ਨਹੀਂ।
ਫਿਰ ਕੋਈ ਪਰਵਾਹ ਨਹੀਂ। ਤੇ ਜਿਨ੍ਹਾਂ ਨੇ ਮੀਟਰ ਤੋਂ ਲੈ ਕੇ ਘਰ ਦੀ ਸਪਲਾਈ ਦੇ ਵਿੱਚ ਸਟੈਬਲਾਈਜ਼ਰ ਲਾਇਆ ਆ, ਉਹਨਾਂ ਨੂੰ ਕੀ ਰਾਏ ਆ?
ਜੇ ਬਿਜਲੀ ਜ਼ਿਆਦਾ ਘਟਦੀ ਹੈ, ਫਿਰ ਉਹਨਾਂ ਨੂੰ ਲਾਉਣਾ ਮਜਬੂਰੀ ਹੈ।
ਫਿਰ ਉਹਨਾਂ ਨੂੰ ਲਾਉਣਾ ਮਜਬੂਰੀ ਹੈ।
ਉਹ ਮਜਬੂਰੀ ਹੈ। ਫਿਰ ਚਾਹੇ ਉਹ ਸਟੈਬਲਾਈਜ਼ਰ ਆਪਦੇ ਵੱਲੋਂ ਜੋ ਮਰਜ਼ੀ ਬਿਜਲੀ ਖਾਵੇ, ਉਹਨਾਂ ਨੂੰ ਖਵਾਉਣੀ ਪਊ, ਕਿਉਂਕਿ
ਇਹ ਕਿਲੋ ਵਾਟ ਦੇ ਵਿੱਚ ਵੀ ਹੁੰਦੇ ਨੇ ਸਟੈਬਲਾਈਜ਼ਰ? ਕਿੰਨੇ ਕਿਲੋ ਵਾਟ ਤੱਕ ਦਾ ਕੰਮ ਸਹੀ ਰਹਿੰਦਾ?
ਜਿਹੜੇ ਸਟੈਬਲਾਈਜ਼ਰ KVA ਚ ਹੁੰਦੇ ਨੇ।
KVA ਚ।
KVA ਚ ਹੁੰਦੇ ਨੇ।
ਅੱਛਾ, KVA ਵਿੱਚ, ਹਾਂ, ਐਂਪੀਅਰ ਦੇ ਵਿੱਚ ਜਾਂਦੇ ਨੇ। ਇਹ ਫਿਰ ਕਿਹੜਾ ਕਿਹੜਾ ਸਹੀ ਰਹਿੰਦਾ ਆ ਜੇ ਜਿਵੇਂ ਕਿਸੇ ਨੇ
ਦੇਖੋ, ਜਿੰਨਾ ਲੋਡ ਚਲਾਉਣਾ ਹੈ,
ਜਿੰਨਾ ਲੋਡ ਚਲਾਉਣਾ,
ਜਿੰਨਾ ਲੋਡ ਚਲਾਉਣਾ, ਉਹ ਤੋਂ ਦੁੱਗਣਾ ਸਟੈਬਲਾਈਜ਼ਰ ਰੱਖੋ। ਸਿੱਧਾ ਜਿਹਾ ਤਰੀਕਾ ਇਹਦਾ।
ਹੁਣ ਜਿਵੇਂ ਕਈਆਂ ਦੇ ਘਰੇ ਜੀ ਆਪਾਂ ਕਹਿ ਦਈਏ ਕਿ ਤਿੰਨ AC ਲੱਗੇ ਹੋਏ ਨੇ, ਉਹਨਾਂ ਨੇ ਸਟੈਬਲਾਈਜ਼ਰ ਲਾਇਆ ਹੋਇਆ, ਫਿਰ ਉਹ ਕਿੰਨੇ ਕਿੰਨੇ ਕੁ-
ਤਿੰਨ ਏਸੀਆਂ ਦਾ ਤਾਂ ਦੇਖੋ ਬਣ ਗਿਆ ਤੁਹਾਡਾ ਭਲਾ ਜੇ 7.5 ਕਿਲੋ ਵਾਟ।
ਫਿਰ ਇਹ ਸਟੈਬਲਾਈਜ਼ਰ ਕਿੰਨਾ ਹੋ ਗਿਆ?
ਠੀਕ ਹੈ ਨਾ? ਤੇ ਇਹਨੂੰ ਘੱਟੋ ਘੱਟ 12 ਜਾਂ 15 ਦਾ KV ਦਾ ਟਰਾਂਸਫਾਰਮਰ ਆਪਾਂ ਲੱਗੂਗਾ।
ਸਟੈਬਲਾਈਜ਼ਰ ਲੱਗੂ।
ਹਾਂ, ਸਟੈਬਲਾਈਜ਼ਰ। ਇਹ ਚੀਜ਼ਾਂ ਬਾਰੇ ਸਮਝਣ ਦੀ ਲੋੜ ਹੈ। ਦੇਖੋ, ਨਹੀਂ ਸਮਝੇ, ਲੁਟਾ ਹੋਈ ਜਾਊਗੀ ਪਬਲਿਕ।
ਸਮਝਣ ਦੀ ਲੋੜ। ਨਹੀਂ ਤਾਂ ਪੈਸਾ ਜਾਂਦਾ ਹੀ ਆ ਤਾਂ ਫਿਰ ਖਰਚੀ ਜਾਓ, ਜਿੰਨਾ ਮਰਜ਼ੀ ਖਰਚੀ ਜਾਓ।
ਬਿਲਕੁਲ।
ਇਹ ਘਰ ਦੀ ਵਾਇਰਿੰਗ ਜਿਹੜੀ ਹੁੰਦੀ ਹੈ, ਇਹ ਕਿੰਨਾ ਕੁ ਕੰਪਨੀ ਦੀ ਤਾਰ ਜ਼ਿਆਦਾ, ਜਿਵੇਂ ਕਹਿੰਦੇ ਨੇ ਕੁਝ ਕੰਪਨੀਆਂ ਦਾਅਵੇ ਕਰਦੀਆਂ ਨੇ ਕਿ ਸਾਡੀ ਕੰਪਨੀ ਦੀ ਤਾਰ ਪਾਓ, ਉਹਦੇ ਨਾਲ ਤੁਹਾਡਾ ਬਿਜਲੀ ਦਾ ਬਿੱਲ ਘੱਟ ਆਊਗਾ, ਇਹ ਹੈ ਐਸਾ ਕੋਈ ਸਿਸਟਮ?
ਹਾਂਜੀ, ਐਸਾ ਕੁਝ ਨਹੀਂ ਹੈ, ਭਕਾਈਬਾਜੀ ਹੈ। ਕੈਲਕੂਲੇਸ਼ਨ ਕੱਢਦਾ ਕੋਈ ਨਹੀਂ ਹੈਗਾ। ਕੈਲਕੂਲੇਸ਼ਨ ਕੱਢਣੀਆਂ ਪੈਂਦੀਆਂ ਨੇ, ਪਰ ਘਰਾਂ ਦੇ ਵਿੱਚ ਐਡਾ ਵੱਡਾ ਖਪਤ ਦਾ ਮਸਲਾ ਨਹੀਂ ਹੈ। ਤਾਰ ਦੇ ਵਿੱਚ ਤਾਂ ਇੱਕੋ ਹੀ ਦੇਖਣ ਵਾਲੀ ਹੁੰਦੀ ਹੈ ਵੀ ਕੀ ਜੇ ਆਪਾਂ ਲਾਈਟਰ ਦੇ ਥੱਲੇ ਕਰ ਦਈਏ ਤਾਂ ਤਾਰ ਨੂੰ ਅੱਗ ਪੈਂਦੀ ਹੈ ਜਾਂ ਨਾ।
ਬਸ।
ਬਸ। ਕਿਉਂਕਿ ਤਾਰਾਂ ਦੀ ਤਾਂਬੇ ਨਾਲੋਂ ਵੱਧ ਜਿਹੜੀ ਕੀਮਤ ਹੈ ਉੱਪਰਲੇ ਇਨਸੂਲੇਸ਼ਨ ਦੀ ਹੈ, ਵੀ ਜੇ ਇਹਨੂੰ ਅੱਗ ਪੈ ਗਈ, ਕੀ ਇਹ ਲਗਾਤਾਰ ਧੂੰਆਂ ਤਾਂ ਨਹੀਂ ਛੱਡੂ, ਇਹਨੂੰ ਅੱਗ ਤਾਂ ਨਹੀਂ ਲੱਗੂ ਪਲਾਸਟਿਕ ਵਾਂਗੂ। ਪਲਾਸਟਿਕ ਦਾ ਕੀ ਡਰ ਹੈ ਵੀ ਇਹਨੂੰ ਅੱਗ ਪੈ ਗਈ ਤਾਂ ਉਹਨੇ ਆਪੇ ਲੜ ਲੜ ਮੱਚ ਪੈਣਾ, ਬਾਲਣ ਹੈ।
ਉਹਨੇ ਚੱਕ ਦੇਣਾ ਕੰਮ।
ਤਾਰਾਂ 'ਚ ਮੱਚਦੀਆਂ ਰਹੀਆਂ ਨੇ। ਹੁਣ ਤਾਂ ਤਾਰਾਂ ਦਾ ਇਹ ਹੈ ਵੀ ਤਾਰ ਨੂੰ ਅੱਗ ਨਾ ਪਵੇ ਜਾਂ ਘੱਟ ਤੋਂ ਘੱਟ ਧੂੰਆਂ ਛੱਡੇ। ਜੇ ਉਹ ਜਦੋਂ ਵੀ ਲਾਈਟਰ ਦੇ ਥੱਲੇ ਰਹੂਗੀ ਤਾਂ ਦੇਖੋ ਓਨਾ ਚਿਰ ਤਾਂ ਜਲਣਾ ਪਊ ਉਹਨੂੰ, ਤਾਂ ਉਹਦਾ ਧੂੰਆਂ ਨਾ ਹੋਵੇ, ਕਿਉਂਕਿ ਬੰਦਾ ਅੱਗ ਨਾਲ ਨਹੀਂ ਮਰਦਾ ਛੇਤੀ। ਜ਼ਿਆਦਾਤਰ ਘਰ ਦੇ ਵਿੱਚ ਜਿਹੜੀ ਮੌਤ ਹੈ, ਜੇ ਕਿਤੇ ਉਹ ਜ਼ਹਿਰੀਲੀ ਹੁੰਦੀ ਹੈ।
ਉਹ ਦਮ ਘੁੱਟਣ ਨਾਲ ਹੋ ਜਾਂਦੀ ਹੈ।
ਜਿਹੜੀ ਇਹਦੀ ਧੂੰਆਂ ਹੁੰਦਾ ਤਾਰਾਂ ਦਾ, ਬਹੁਤ ਜ਼ਹਿਰੀਲਾ ਹੁੰਦਾ ਹੈ। ਉਹ ਦਮ ਘੁੱਟਦਾ ਹੁੰਦਾ, ਟੌਕਸਿਕ ਹੁੰਦਾ ਹੈ।
ਉਹ ਟੌਕਸਿਕ ਹੁੰਦਾ।
ਹਾਂ, ਇਸ ਕਰਕੇ ਤਾਰਾਂ ਦੀ ਜਿਹੜੀ ਕੀਮਤ ਹੈ ਉਹ ਉਹਦੇ ਇਨਸੂਲੇਸ਼ਨ ਤੋਂ ਜਾਂਚੀ ਜਾਣੀ ਚਾਹੀਦੀ ਹੈ। ਉੱਥੇ ਚੈੱਕ ਕਰੋ ਵੀ ਘੱਟ ਤੋਂ ਘੱਟ ਧੂੰਆਂ ਦਿੰਦੀ ਹੋਵੇ ਤੇ ਲਗਾ ਜੇ ਅੱਗ ਪਰਾਂ ਕਰਤੀ ਤਾਂ ਉਹਦੇ ਬੁੱਝੇ।
ਉਹ ਨਾਲ ਦੀ ਨਾਲ ਬੁੱਝੇ।
ਨਾਲ ਦੀ ਨਾਲ ਬੁੱਝੇ, ਗਾਹਾਂ ਨਾ ਚੱਲ।